ਠੀਕ ਆ ਵੀਰੇ, ਓਕੇ ਜੀ। ਲੈ ਜੀ ਬਾਈ।
ਲਓ ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਟਰੈਕਟਰ ਵੇਚਿਆ ਆਪਾਂ ਨੇ 5210 ਨਾ ਆਪਣਾ 5042।
5042।
5042, 2013 ਮਾਡਲ।
ਹਾਂ।
ਇਹ ਆਪਾਂ ਨੇ ਵਿੱਚ ਕੱਟਿਆ ਦਾ ਬਾਈ।
ਨਵੇਂ ਚ?
ਨਵੇਂ ਚ 5210 ਲੈ ਕੇ ਦੇ ਬਾਈ।
ਠੀਕ ਆ, ਠੀਕ ਆ।
ਇਹ ਦੇ ਕੇ ਵੀ ਇੱਧਰ ਨੂਰਪੁਰ ਬੇਦੀ ਸਾਈਡ ਤੇ ਬੰਦੇ ਗਏ ਤੇ ਕਟਾ ਕੇ ਵੀ ਤੇ ਲੈ ਕੇ ਵੀ ਬਾਈ ਉੱਧਰ ਦੇ ਹੀ ਚੱਲਿਆ ਹੁਣ।
ਠੀਕ ਆ। ਓਕੇ।
ਇਹਨਾਂ ਨੇ ਬਾਈਆਂ ਨੇ ਵੇਚਿਆ ਸਵਰਾਜ755।
ਯਾਨੀ ਕਿ ਜਿੱਥੇ ਦੇ ਆਇਆ ਤਾਂ ਉੱਥੇ ਹੀ ਚੱਲਿਆ ਦੁਬਾਰਾ।
ਉਹੀ ਏਰੀਏ 'ਚ ਚੱਲਿਆ।
ਅੱਛਾ, ਠੀਕ ਆ ਬਾਈ।
ਹਾਂ। ਤੇ ਬਾਕੀ ਟਰੈਕਟਰ ਸਾਫ਼ ਆ ਬਾਈ, ਬਾਈਆਂ ਦੇ ਪਸੰਦ ਆ।
ਠੀਕ ਆ, ਓਕੇ।
ਜੇ ਪਸੰਦ ਅਗਲਾ ਤਾਂ ਹੀ ਲੈਂਦਾ ਕਿ ਨਹੀਂ?
ਬਿਲਕੁਲ ਬਿਲਕੁਲ ਬਾਈ, ਸਹੀ ਗੱਲ ਆ।
ਹਾਂ, ਤੇ ਬਾਕੀ ਆ ਬਾਈ ਲੈ ਕੇ ਚੱਲੇ ਆ।
5042 ਚੱਲਿਆ ਬਾਈ। ਠੀਕ ਆ ਜੀ।
2013 ਮਾਡਲ ਆ ਇਹ।
13 ਮਾਡਲ।
13।
ਠੀਕ ਆ।
ਟਰੈਕਟਰ ਸਾਫ਼ ਆ ਪੂਰਾ, ਦੇਖ ਲਓ।
ਟਾਇਰ ਨਵੇਂ ਆ ਬਾਈ।
ਟਾਇਰ ਨਵੇਂ ਆ, ਮੂਹਰੇ ਵਾਲੇ ਵੀ ਨਵੇਂ ਨਾਲ ਦੇ ਹੀ ਆ।
ਠੀਕ ਆ। ਬਾਕੀ ਮਾੜੀ ਮੋਟੀ ਟਰੈਕਟਰ ਦੀ ਹੱਥ ਫੇਰੀ ਹੋਣੀ ਆ ਨਾ।
ਹਾਂ, ਮਾੜਾ ਮੋਟਾ ਤਾਂ ਤੈਨੂੰ ਪਤਾ ਜਿਹੜੀ ਆਪਾਂ ਚੀਜ਼ ਚੱਲਦੀ ਲੈਂਦੇ ਬਾਈ, ਉਹਦੇ ਪਰ ਤਾਂ ਮਾੜਾ ਮੋਟਾ ਬਾਈ ਕਰਾਉਣਾ ਹੀ ਪੈਂਦਾ ਕਿ ਨਹੀਂ?
ਬਾਕੀ ਟਰੈਕਟਰ ਦਿੱਤਾ ਵੀ ਬਾਈ ਇਹਨਾਂ ਨੇ ਰੇਟ 'ਚ ਆ। ਤੇ ਇਹਦੀ ਕਿੰਨੀ ਡਿਮਾਂਡ ਕਰਦੇ ਬਾਈ ਆਪਾਂ?
ਵੀ 3.5 ਦੀ ਡਿਮਾਂਡ ਤਾਂ ਹੁਣ ਮੈਂ ਤਾਂ ਹੁਣੇ ਆਇਆ ਤੁਹਾਡੇ ਸਾਹਮਣੇ, ਸੌਦਾ ਤੁਸੀਂ ਕਰਿਆ।
ਬਿਲਕੁਲ ਬਿਲਕੁਲ ਬਾਈ।
ਅਸੀਂ ਅੱਜ ਗਏ ਤੇ ਬਾਈ ਨੂਰਪੁਰ ਬੇਦੀ।
ਕਿੱਦਾਂ ਰਿਹਾ ਬਾਈ ਕੈਂਪ?
ਕੈਂਪ ਠੀਕ ਤਾਂ ਯਾਰ, ਪਤਾ ਚੱਕਰ ਕੀ, ਇੱਕ ਤਾਂ ਉੱਧਰ ਜੀਰੀ ਥੋੜ੍ਹੀ ਜਿਹੀ ਹੁਣ ਲੱਗ ਰਹੀ, ਲੇਟ ਲੱਗ ਰਹੀ ਆ, ਉਹਦੇ ਕਰਕੇ ਬੰਦੇ ਆ ਨਹੀਂ ਰਹੇ।
ਹੂੰ ਹੂੰ
ਤਾਂ ਕਰਕੇ ਫਿਰ ਅਸੀਂ ਜਿਹੜੇ ਬੰਦੇ ਚੱਲ ਆਏ ਉਹਨਾਂ ਨਾਲ ਆਪਣਾ ਕਰਕੇ ਤੇ ਮੁੜ ਕੇ ਫਿਰ ਆ ਗਏ।
ਠੀਕ ਆ। ਯਾਨੀ ਕਿ ਰੌਣਕ ਮੇਲਾ ਘੱਟ ਤਾ।
ਹਾਂ, ਘੱਟ ਦਾ ਥੋੜ੍ਹਾ ਜਿਹਾ।
ਠੀਕ ਆ।
ਹਾਂ, ਬਾਕੀ ਠੀਕ ਰਿਹਾ।
ਤੇ ਬਾਕੀ ਬਾਈ ਚਲੋ ਇੱਕ ਆਪਣੇ ਕੋਲ ਵੀ ਟਰੈਕਟਰ ਆਇਆ ਜੀ, ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ 5042 ਦਿੱਤਾ ਬਾਈ, ਕਈ ਵਾਰ ਵੀਡੀਓ ਪਾਈਆਂ ਆਪਾਂ ਨੇ ਇਹਦੀ ਟਰੈਕਟਰ ਦੀਆਂ। ਠੀਕ ਹੈ ਜੀ।
ਆ ਜੱਗੂ ਨੇ ਮੈਕ ਲੈ ਲਿਆ ਜੱਗੂ।
ਤੇ ਹਾਂਜੀ ਹਾਂ ਬਾਈ।
ਆਹ ਮੈਕ ਲਿਆ ਬਾਈ ਜੱਗੂ ਨੇ, ਮੈਨੂੰ ਤਾਂ 20,000 ਦਾ ਕਹਿੰਦਾ ਇਹ, ਮੈਨੂੰ 5-400 ਵਾਲਾ ਹੀ ਲੱਗਦਾ ਬਾਈ। ਦੇਖ ਕੇ ਦੱਸੋ ਕਿਹੜੀ ਕੰਪਨੀ ਹੈ, ਕਿੰਨੇ ਕੁ ਦਾ ਹੋਊਗਾ ਇਹ।
ਬਾਈ ਦੇਖ ਲਓ, ਆ ਚੈੱਕ ਕਰ ਲਓ, ਇਹ ਮੰਨਦਾ ਨਹੀਂ, ਇਹ ਕਹਿੰਦਾ 5-600 ਦਾ। ਲੋ ਜੀ ਬਾਈ, ਚੱਲਿਆ ਟਰੈਕਟਰ ਤੇ ਨੂਰਪੁਰ ਏਰੀਏ 'ਚ, ਤੇ ਬਿਲਕੁਲ ਜਾਇਜ਼ ਰੇਟ ਤੇ ਬਾਈ ਦਾ 3,05,000 ਦਾ ਸੌਦਾ ਹੋਇਆ ਟਰੈਕਟਰ ਦਾ। ਠੀਕ ਹੈ ਜੀ। ਸਾਰੇ ਫੰਕਸ਼ਨ ਹੈ ਲਗਭਗ ਟਰੈਕਟਰ ਦੇ ਵਿੱਚ, ਪਾਵਰ ਸਟੀਅਰਿੰਗ ਹੈ ਜੀ। ਠੀਕ ਹੈ ਜੀ। ਕਲੱਚ ਵੀ ਡਬਲ ਹੈ ਤੇ ਟਾਇਰ ਟੂਰ ਵਧੀਆ ਨੇ। ਬਾਈ ਇਹਨਾਂ ਕੋਲ ਪਹਿਲਾਂ 735 ਸੀਗਾ ਸਵਰਾਜ, 735 ਵੇਚ ਕੇ ਆਹ ਟਰੈਕਟਰ ਲੈ ਕੇ ਚੱਲੇ। ਆਹ ਹੋਏ ਨੇ ਬਾਈ ਨੇ ਗੱਡੀ 'ਚ ਆਏ ਹੋਏ ਨੇ ਕਾਰ 'ਚ। ਤੇ ਸਾਡਾ ਪਾਲ ਬਾਈ ਹੋਏ ਸਵਰਾਜ। ਹੋ ਵੀਰੇ, ਕਿਆ ਹਾਲ ਹੈ?
ਠੀਕ ਆ ਵੀਰੇ।
ਵਧੀਆ ਵਧੀਆ।
ਹਾਂਜੀ ਹਾਂਜੀ।
ਠੀਕ ਆ। ਲੋ ਜੀ ਬਾਈ, ਬਾਈ ਫੋਨ ਤੇ ਬਹੁਤ ਬਿਜੀ ਆ। ਬਾਈ ਕਹਿੰਦੇ ਵੀਰੇ ਵੀਡੀਓ ਵਿੱਚ ਨਹੀਂ ਆਉਣਾ ਸੀ, ਸਾਨੂੰ ਲੱਗਦੀ ਸ਼ਰਮ। ਬਹੁਤ ਵੀਰ ਇਦਾਂ ਦੇ ਹੁੰਦੇ ਬਾਈ ਜਿਹੜੇ ਵੀਰ ਵੀਡੀਓ 'ਚ ਆ ਕੇ ਘੱਟੇ ਖੁਸ਼ ਆ। ਠੀਕ ਆ ਵੀਰੇ, ਓਕੇ ਜੀ। ਲੈ ਜੀ ਬਾਈ, ਕਰਤਾ ਜੀ ਟਰੈਕਟਰ ਅਲਵਿਦਾ। ਆਵਲਾ ਬਾਈ ਅੱਜ ਪੂਰਾ।
ਬਾਕੀ MD ਸਾਹਿਬ ਦੀ,
ਬਾਈ ਮੁਬਾਰਕਾਂ ਤੈਨੂੰ ਮੈਕ ਦੀਆਂ।
ਬਾਈ ਯਾਰ ਮੈਕ ਦੀ ਮੁਬਾਰਕਾਂ ਦਈ ਜਾਂਦੇ, ਮੈਂ ਕੀ ਲਿਆ ਯਾਰ।
ਮੈਨੇਜਰ ਸਾਹਿਬ ਦੀ ਵੀ ਇੰਟਰਵਿਊ ਲੈ ਮਾੜੀ ਮੋਟੀ।
ਹਾਂਜੀ ਮੈਨੇਜਰ ਸਾਹਿਬ, ਦੱਸੋ ਕੁਛ।
ਇਹ ਵਿਚਾਰਾ ਕੱਲਾ ਤਾਂ ਅੱਜ।
ਕਿਆ ਦੱਸੀਏ ਵੀਰੇ, ਟਰੈਕਟਰ ਵੇਚਤਾ ਅੱਜ।
ਠੀਕ ਆ। ਮੈਂ ਕਹਿੰਦਾ ਇੰਨੀ ਖੁਸ਼ੀ ਤੁਹਾਨੂੰ ਸਾਲੀ ਨਵੇਂ ਦੀ ਨਹੀਂ ਜਿੰਨੀ ਤੁਹਾਨੂੰ ਪੁਰਾਣੇ ਦੀ ਹੋਈ ਵੀ ਹੋਈ ਸੀ।
ਹੈਲੋ।
ਅਸੀਂ ਤਾਂ ਸੌਦਾ ਇਹਦਾ ਕਰਨ ਗਏ ਸੀ ਇਹਦੇ ਨਾਲ, ਇਹਨਾਂ ਨਾਲ, ਬੰਦਿਆਂ ਬਾਈਆਂ ਨਾਲ।
ਅੱਛਾ ਅੱਛਾ, ਮਤਲਬ ਕਿ ਆ ਜਾਓ ਉੱਥੇ ਨੂੰ
ਇਹ 50 50 ਡੀ ਦਾ ਇਹਨਾਂ ਨੇ 50 50।
ਬਾਈ। ਅੱਜ ਇਹ ਸੌਦਾ ਕਰਨ ਗਏ ਤੇ ਨਵੇਂ ਦਾ।
ਹਾਂ,
ਅੱਛਾ, ਮਤਲਬ ਕਿ ਤੁਸੀਂ ਨਵਾਂ ਦੇਣ ਗਏ ਤੇ।
ਨਵਾਂ ਦੇਣ ਗਏ ਤੇ ਉਹ ਫਿਰ ਹੁਣ ਜਿੱਦਾਂ ਯਾਰ ਹਨਾ ਮਜਬੂਰ ਵੀ ਨਹੀਂ ਕਰ ਸਕਦੇ, ਜਿੰਨਾ ਅਗਲੇ ਦਾ ਹਨਾ ਬਜਟ ਹੁੰਦਾ।
ਅੱਛਾ
ਫਿਰ ਉਹ ਕਹਿੰਦੇ ਵੀ ਕੋਈ ਸੈਕਿੰਡ ਹੈਂਡ ਖੜਾ ਵੀ ਹੋਵੇ ਜੇ ਤੁਹਾਡੇ ਕੋਲ।
ਅੱਛਾ, ਠੀਕ ਹੈ।
ਅਸੀਂ ਉੱਥੇ ਬਾਈ 50 50 ਨਹੀਂ ਵੀ 50 42 ਆ।
ਹਾਂ ਹਾਂ, ਅੱਛਾ,
ਫਿਰ ਉਹ ਕਹਿੰਦੇ ਚੱਲ ਦੇਖ ਆਉਂਦੇ ਅਸੀਂ।
ਠੀਕ ਹੈ।
ਸਾਡੇ ਆਉਂਦੇ ਨੂੰ ਤਾਂ ਫਿਰ ਹੁਣ ਕਰੇ ਲੈ ਗਏ ਸੌਦਾ, ਵਧੀਆ ਲੱਗਿਆ ਅਗਲੇ ਨੂੰ।
ਅੱਛਾ, ਮੈਂ ਕਹਿੰਦਾ ਬਾਈ ਇਹਨਾਂ ਨੇ ਵਿੱਚ ਵੀ ਕਟਾਇਆ 735 ਹੈ ਨਾ,
ਉਹ ਇਹਨਾਂ ਨੇ ਉਹ ਦੂਜੇ ਉਹਨਾਂ ਨੂੰ ਵੇਚਿਆ ਸਿੱਧਾ।
ਜਾਣੀ ਕਿ ਆਇਆ ਤਾਂ ਆਪਣੇ ਰੋਪੜੇ ਆ ਬਾਈ।
ਆ ਇੱਥੇ ਹੀ ਆਇਆ ਸਾਹਮਣੇ
ਇਹਨਾਂ ਨੇ ਵਿੱਚ ਕਟਾਇਆ ਟਰੈਕਟਰ 2006 ਮਾਡਲ 735, ਉਹ ਵੀ ਸਾਫ ਹੈ ਟਰੈਕਟਰ, ਵਧੀਆ ਹੈ।
735। ਹਾਂ, ਸਾਫ ਟਰੈਕਟਰ ਉਹ ਵੀ ਯਾਰ, ਵਧੀਆ ਟਰੈਕਟਰ।
ਠੀਕ ਆ, ਯਾਨੀ ਕਿ 735 ਦੇ ਕੇ ਹੁਣ ਇਹਨਾਂ ਨੇ Johandeere ਲੈ ਲਿਆ।
ਜਾਣੀ ਵੀ ਉਹ ਸਿੰਪਲ ਸਟੀਅਰਿੰਗ ਆ ਤੇ ਬਾਬਰ ਲਈ ਚੱਲੇ।
ਠੀਕ ਆ, ਪਾਵਰ ਲੈ ਲਿਆ, ਸਹੀ ਗੱਲ ਆ।
ਹਾਂ
ਬਾਕੀ ਆਪਣੇ ਊਂ ਟਰੈਕਟਰ ਰੇਟ 'ਚ ਤਾਂ ਬਾਈ, ਟਾਇਰ ਟੱਪਾ ਵਧੀਆ ਤਾਂ, ਠੀਕ ਨੀ?
ਹਾਂ, ਰੇਟ 'ਚ ਟਾਇਰ ਟੱਪਾ ਸਹੀ ਆ, ਮਾੜਾ ਮੋਟਾ ਹੱਥ ਫੇਰਨਾ ਟਰੈਕਟਰ ਪਰ ਬਸ।
ਉਹਦਾ ਵੀਰੇ ਸਾਰਿਆਂ ਦੀ ਫਿਰਨਾ ਹੁੰਦਾ ਇੰਨਾ ਕੁ ਤਾਂ, ਠੀਕ ਨੀ?
ਹਾਂ ਹਾਂ, ਤੇਰੇ ਪਰ ਵੀ ਫਿਰਨਾ ਮਾੜਾ ਜਿਹਾ।
ਹਾਂ ਮੇਰੇ ਪਰ
ਹਾਂ,
ਕੋਈ ਗੱਲ ਨਹੀਂ ਬਾਈ, ਤੂੰ ਬੜਾ ਭਾਈ ਆ, ਫੇਰ ਸਕਦਾ, ਤੇਰੀ ਗੱਲ ਦਾ ਕੋਈ ਗੁੱਸਾ ਗਿਲਾ ਨਹੀਂ ਵੀਰੇ।
ਨਹੀਂ ਨਹੀਂ, ਉਹ ਨਹੀਂ ਨਹੀਂ
ਰਬਿੰਗ ਕਰਾਈ ਤੇ ਇਹਦਾ ਟਰੈਕਟਰ ਵੀ।
ਠੀਕ ਆ।
ਬਾਈ, ਰਬਿੰਗ ਕਰਾਏ ਤੇ ਫਰਕ ਪੈ ਗਿਆ ਉਹਦਾ, ਕਿਉਂਕਿ ਚੱਕਰ ਪਤਾ ਕੀ ਹੈ, ਹੁਣ ਟਰੈਕਟਰ ਚੱਲਦੇ ਗਾਰੇ 'ਚ, ਧੁੱਪ 'ਚ, ਰੰਗ ਥੋੜਾ ਜਿਹਾ ਟੈਨ ਹੋ ਜਾਂਦਾ।
ਹਾਂ ਹਾਂ, ਸਹੀ ਗੱਲ ਆ।
ਇਹ ਥੋੜਾ ਜਿਹਾ ਨਾ ਉੱਪਰ ਤੇ ਸ਼ੋਅ ਜਿਹੀ ਹੋਣ ਲੱਗਦੀ, ਜਿੱਦਾਂ ਪੁਰਾਣਾ ਜਿਹਾ ਹੁੰਦਾ ਨਾ ਵੀ ਉਹ ਥੋੜਾ ਜਿਹਾ ਇੱਥੇ ਹੁਣ ਰਬਿੰਗ ਕਰਾਈ ਦੀ ਪਰਸੋਂ, ਰਬਿੰਗ ਪੈ ਗਿਆ ਬਾਈ, ਮੁੱਲ ਪੈ ਗਿਆ ਉਹਦਾ, ਮੁੜਿਆ।
ਹੂੰ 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 ਜਾਣੀ ਕਿ ਤੇਰੀ ਰਵਿੰਗ ਕਰਾਈ ਦਾ ਮੁੱਲ ਪੈ ਗਿਆ ਹੈਂ, ਤੇਰਾ 1000 ਰੁਪਇਆ ਮੁੜਿਆ ਆ। ਠੀਕ ਆ ਬਾਈ,
ਹਜ਼ਾਰ ਕਾਹਨੂੰ, ਆਪਾਂ ਸਸਤੀ ਓ ਕਰਾ ਲਈ ਤੀ।
ਚੱਲ ਕੋਈ ਗੱਲ ਨਹੀਂ, ਠੀਕ ਆ,
ਹੋਰ ਹਜ਼ਾਰ ਕਿੱਥੇ ਲਾਇਆ ਆਪਾਂ ਨੇ
ਚਲੋ। ਬਾਕੀ ਬਾਈ ਜਿਹੜੀ ਚੀਜ਼ ਨੇ ਆਪਣੇ ਇੱਕ ਆਣਾ ਵੀ ਜਿਹੜੀ ਚੀਜ਼ ਨੇ ਜਦ ਜਾਣਾ ਜਦੇ ਜਾਣਾ, ਜਦ ਗਾਹਕ ਆ ਗਿਆ, ਕਿਸੇ ਨੂੰ ਪਸੰਦ ਆ ਗਿਆ, ਉਹਨੇ ਲਿਓ ਜਾਣਾ, ਹਨਾ?
ਜਾਣਾ। ਹਾਂ, ਉਹਨੇ ਜਦੇ ਜਾਣਾ। ਬਸ ਬਸ, ਸਹੀ ਗੱਲ
ਬਿਲਕੁਲ ਬਾਈ, ਅਸੀਂ ਹਰੇਕ ਵੀਡੀਓ 'ਚ ਗੱਲ ਕਰਦੇ ਹਾਂ, ਕਈ ਬਾਈ ਕਹਿੰਦੇ ਨੇ ਤੁਹਾਡੇ ਕੋਲ ਟਰੈਕਟਰ ਖੜ੍ਹੇ ਨੂੰ ਮਹੀਨਾ ਹੋ ਗਿਆ ਬਾਈ, ਡੇਢ ਮਹੀਨਾ ਹੋ ਗਿਆ।
ਯਾਰ। ਆਏਂ ਆ, ਹਰੇਕ ਦੀ ਬਾਈ ਆਪਣੀ ਆਪਣੀ ਪਸੰਦ ਆ।
ਹਾਂ,
ਹੁਣ ਜਿਹਨੇ ਜਿਹੜਾ ਲੈਣਾ ਉਹਨੇ ਉਹੀ ਲੈਣਾ, ਚਾਹੇ ਤੂੰ ਲੱਖ ਜ਼ੋਰ ਲਾ ਲਾ ਵੀ ਬਾਈ ਤੈਨੂੰ ਆਹ ਦੇ ਨਾ, ਉਹੀ ਲੈਣਾ ਅਗਲੇ ਨੇ।
ਉਹੀ ਲੈਣਾ, ਗੱਲ ਤਾਂ ਉਹੀ ਲੈਣਾ, ਉਹਨੇ Sonalika ਲੈਣਾ।
ਜਿਹਨੂੰ Sonalika ਪਸੰਦ ਉਹਨੇ Sonalika ਲੈਣਾ, ਜਿਹਨੂੰ ਸਵਰਾਜ ਉਹਨੇ ਸਵਰਾਜ, ਜਿਹੜਾ Johandeere ਵਾਲਾ ਉਹ Johandeere, ਜਿਹਨੂੰ ਇੰਡੋ ਫਾਰਮ ਉਹਨੇ ਇੰਡੋ ਫਾਰਮ ਲੈਣਾ।
ਠੀਕ ਆ, ਜਿਹਨੂੰ ਇੰਡੋ ਫਾਰਮ ਉਹਨੇ ਇੰਡੋ ਫਾਰਮ। ਠੀਕ ਆ,
ਨਹੀਂ, ਇੰਡੋ ਫਾਰਮ ਵਾਲੇ ਬਾਈ Sonalika ਪਰ ਵੀ ਆ ਜਾਂਦੇ ਆ।
ਉਹ ਇੰਡੋ ਫਾਰਮ ਵੀ ਬੰਦੇ ਹੀ ਲੈਂਦੇ ਆ ਯਾਰ। ਯਾਰ ਹੁਣ ਇੰਡੋ ਫਾਰਮ ਵੀ ਤਾਂ ਬੰਦੇ ਹੀ ਲੈਂਦੇ ਆ, ਵਧੀਆ ਕੰਮ ਕਰਦਾ, ਸਾਰੇ ਕੰਮ ਕਰਦਾ ਕਿ ਨਹੀਂ?
ਬੰਦੇ ਹੀ ਲੈਣੇ, ਸਹੀ ਗੱਲ ਆ ਬਾਈ, ਵਧੀਆ। ਹਾਂ ਹਾਂ ਹਾਂ, ਸਹੀ ਗੱਲ, ਸਹੀ ਗੱਲ ਆ।
ਮਸ਼ੀਨਰੀ ਕੋਈ ਮਾੜੀ ਨਹੀਂ ਹੈ, ਜਿੰਨਾ ਅਗਲੇ ਦਾ ਬਜਟ ਹੁੰਦਾ ਉਸ ਹਿਸਾਬ ਨਾਲ ਅਗਲਾ ਲੈ ਲੈਂਦਾ।
ਠੀਕ ਆ, ਉਹ ਹਿਸਾਬ ਨਾਲ ਅਗਲਾ ਪੈਸੇ ਲਾ ਦਿੰਦਾ।
ਹਾਂ ਬਸ, ਐਵੇਂ ਅੱਡੀਆਂ ਜਾ ਕੇ ਫਾਹ ਲੈਣ ਦੀ ਕੀ ਲੋੜ ਆ।
ਠੀਕ ਆ ਬਾਈ ਗੱਲ, ਠੀਕ ਆ ਬਾਈ।
ਹਾਂ, ਹਰੇਕ ਦੀ ਆਪਣੀ ਆਪਣੀ ਚੁਆਇਸ ਹੁੰਦੀ ਆ।
ਬਾਕੀ ਬਾਈ ਆਹ ਟਰੈਕਟਰ ਬਾਰੇ ਤਾਂ ਤੁਹਾਨੂੰ ਆਪਾਂ ਨੇ ਕਈ ਵਾਰੇ ਦੱਸਿਆ। ਅਮਨੇ ਅੱਜ ਇਹਦੇ ਵੀਰੇ ਇੱਕ ਆਏ ਸੀ ਗਾਹਕ, ਉਹਨਾਂ ਨੇ ਦੇਖਣਾ ਸੀ ਟਰੈਕਟਰ, ਕੁਦਰਤੀ ਟਰੈਕਟਰ ਹੈ ਨਹੀਂ ਤਾਂ ਫਿਰ ਉਹਨੂੰ ਕਿਹਾ ਵੀਰੇ ਕੱਲ੍ਹ ਨੂੰ ਆ ਜਿਓ।
ਅੱਛਾ,
ਉਹ ਕਹਿੰਦੇ ਅਸੀਂ 50 50 ਡੀਓ ਲੈਣਾ ਤਿੰਨ ਸਪੀਡਾਂ ਵਾਲਾ।
ਇਹਨਾਂ ਨੂੰ ਵੀ ਨਹੀਂ ਬਾਈਆਂ ਨੂੰ ਏਜੰਸੀ ਲੱਭੀ, ਪਤਾ ਕਾਹਤੇ?
ਅੱਛਾ, ਹਾਂ ਹਾਂ ਹਾਂ, ਟਰੈਕਟਰ ਨਹੀਂ ਤਾਂ ਖੜਾ ਇੱਥੇ ਕੋਈ, ਇਹ ਰਲ ਜੇ ਗਏ ਹੋਣੇ ਆ।
ਟਰੈਕਟਰ ਇੱਕ ਤਾਂ ਇਹ ਵੀ ਅਸੀਂ ਲੈ ਗਏ ਨਾ, ਕੋਈ ਇੱਥੇ ਬੋਰਡ ਲੱਗਿਆ ਵਾ। ਹਾਂ, ਇਹ ਫੋਨ ਕਰੀ ਗਏ
ਅੱਛਾ, ਠੀਕ ਆ ਬਾਈ।
ਤਾਂ ਫਿਰ ਪਵਨ ਆਇਆ ਬਾਹਰ, ਫੇਰ ਇਹ ਇਹਨੇ
ਇਹ ਬਾਈ 50 50 ਡੀ ਇਹਨਾਂ ਦਾ, ਕਾਫੀ ਲੋਕ ਵੀਰੇ ਨੂੰ ਪਸੰਦ ਕਰ ਰਹੇ ਆ। ਪਾਵਰ ਛੋਟੀ ਆ, ਯਾਨੀ ਕਿ 50 HP ਚ ਆ ਜਾਂਦਾ, ਸਪੀਡਾਂ 'ਚ ਤਿੰਨ ਮਿਲ ਜਾਂਦੀਆਂ। ਠੀਕ ਹੈ ਜੀ,
ਤਿੰਨ ਸਪੀਡਾਂ 'ਚ ਆ ਗਿਆ, 15 ਦੇ ਟਾਇਰਾਂ 'ਚ।
ਲੱਗ ਜਾਣਾ ਉੱਤੇ।
15 ਦੇ।
ਪਹਿਲਾਂ 14 ਦੇ ਆਉਂਦਾ, 15 ਦੇ ਟਾਇਰਾਂ 'ਚ, ਬੜ ਮੂਹਰੇ ਵਾਲਾ ਤਾਂ ਉਹੀ ਆ।
ਠੀਕ ਆ। ਪਹਿਲਾਂ ਬਾਈ ਇਹ ਆਉਂਦਾ ਸੀਗਾ 14 ਟਾਇਰਾਂ 'ਚ, ਹੁਣ ਇਹ
ਇੱਕ ਇਹਦੇ ਵਿੱਚ ਇਹਨਾਂ ਨੇ ਹਿਲਾਤਾ ਡੀਜ਼ਲ ਕੂਲਰ, ਜਿਹੜੀ ਆਪਣੀ ਵੀਡੀਓ ਚੱਲੀ ਸੀ, ਡੀਜ਼ਲ ਕੂਲਰ ਲਾਤਾ ਇਹਦੇ ਵਿੱਚ।
ਡੀਜ਼ਲ ਕੂਲਰ। ਠੀਕ ਆ, ਠੀਕ ਆ, ਡੀਜ਼ਲ ਕੂਲਰ ਲਾਤਾ ਬਾਈ, ਸਹੀ ਗੱਲ ਆ।
ਦਿਖਾਈ ਬਾਹਰ ਖੋਲ ਕੇ
ਠੀਕ ਆ, ਦਿਖਾ ਵੀ ਦਿੰਦੇ ਬਾਈ ਡੀਜ਼ਲ ਕੂਲਰ।
DOC।
ਹੈ ਨਾ ਡੀਜ਼ਲ ਕੂਲਰ ਆਹ ਜਿਹੜਾ ਛੋਟਾ ਜਿਹਾ।
ਤੇ ਬਾਕੀ ਬਾਈ ਕਿਸੇ ਨੇ ਜਿੱਦਾਂ ਮਤਲਬ ਕਿ ਇਹ ਟਰੈਕਟਰ ਤੁਹਾਨੂੰ ਸਾਰੇ ਕੰਮ ਦਊਗਾ A to Z। ਠੀਕ ਹੈ ਜੀ। ਆਹ ਲਾਇਆ ਬਾਈ ਡੀਜ਼ਲ ਕੂਲਰ ਇਹ 'ਚ ਦੇਖੋ, ਆਏ ਆਹ ਨਵੀਂ ਚੀਜ਼ ਲਾਈ ਆ। ਇਹ ਬਾਈ ਡੀਜ਼ਲ ਠੰਡਾ ਕਰਦਾ
ਮੈਨੂੰ ਨਹੀਂ ਬਾਈ ਇਹਦੇ ਬਾਰੇ ਪਤਾ, ਕੰਪਨੀ ਨੇ ਲਾਇਆ, ਮੈਨੂੰ ਨਹੀਂ ਇਹਦੇ ਬਾਰੇ ਪਤਾ ਬਾਈ।
ਬਾਈ, ਹੱਥ ਬੰਨ੍ਹਦੇ ਆ ਸਾਰੇ ਹੀ। ਇਹ ਕਿਆ ਚੱਕਰ ਆ ਯਾਰ, ਤੁਸੀਂ ਸਾਰੇ ਭੱਜਦੇ ਕਾਹਤੇ ਆ?
ਇਹ ਬਾਈ ਇੰਸਟਾ ਤੇ ਰੀਲ ਖੋਲ ਕੇ ਦੇਖ ਲਓ ਜੱਗੂ ਦੀ, ਹੈਪੀ ਵਾਲੀ ਜਿਹੜੀ ਪਈ ਤੁਹਾਨੂੰ ਜਵਾਬ ਮਿਲ ਜੂਗਾ।
ਉੱਥੇ ਪਤਾ ਲੱਗ ਜੂ ਵੀ ਕਿੰਨਾ ਕੁ ਮਾਣ ਸਤਿਕਾਰ ਹੋਇਆ ਵਾ। ਹੈ ਠੀਕ ਆ ਬਾਈ। ਤੇ ਆਪਣੇ ਕੋਲ ਵੀ ਬਾਈ ਆ ਟਰੈਕਟਰ ਖੜਾ ਹੈ ਜੀ, ਮਹਿੰਦਰਾ ਜੀਵੋ 245। ਠੀਕ ਹੈ ਜੀ। ਪਹਿਲਾਂ ਵੀ ਦੋ ਤਿੰਨ ਵਾਰ ਵੀਡੀਓ ਪਾਈ ਆ ਟਰੈਕਟਰ ਦੀ। ਜਮਾਂ ਹੀ ਨਵਾਂ ਟਰੈਕਟਰ ਹੈ, ਸ਼ੋਰੂਮ ਕੰਡੀਸ਼ਨ ਵਾਲਾ। ਠੀਕ ਹੈ ਜੀ। ਸਿਰਫ 100 105 ਘੰਟੇ ਚੱਲਿਆ ਵਾ ਟਰੈਕਟਰ, 2022 ਮਾਡਲ ਹੈ ਜੀ। ਠੀਕ ਹੈ ਜੀ। ਜਿਵੇਂ ਦਾ ਏਜੰਸੀ 'ਚੋਂ ਆਇਆ ਵਾ ਹੁੰਦਾ ਜੀ, ਉੱਦਾਂ ਹੀ ਪਿਆ, ਸੇਮ ਉਹੀ ਚੀਜ਼ ਹੈ। ਕੋਈ ਮੇਰਾ ਵੀਰ ਚਾਹਵਾਨ ਸੱਜਣ ਹੋਇਆ ਮਹਿੰਦਰਾ, ਕਿਸੇ ਨੇ ਛੋਟਾ ਟਰੈਕਟਰ ਗੰਨੇ ਦੀ ਵਿੱਚ ਗੜਾਈ ਨੂੰ ਸਬਜ਼ੀ ਕੋਈ ਮੇਰਾ ਵੀਰ ਲਾਉਂਦਾ ਹੋਵੇ, ਉਹਨੂੰ ਚਾਹੀਦਾ ਹੋਇਆ, ਕੋਈ ਨਵਾਂ ਟਰੈਕਟਰ ਲੱਭਦਾ, ਆਹ ਟਰੈਕਟਰ ਲੈ ਜਿਓ ਆ ਕੇ। ਐਨ ਜਮਾਂ ਹੀ ਨਵਾਂ ਹੀ ਪਿਆ ਟਰੈਕਟਰ, ਕਿਸੇ ਪਾਸੇ ਤੇ ਦੇਖ ਲਓ, ਸੀਟਾਂ ਦੇ ਕਵਰ ਵੀ ਹਜੇ ਉੱਦਾਂ ਹੀ ਪਏ ਆ। ਠੀਕ ਹੈ ਜੀ। ਲਿਫਾਫੇ ਲਫੂਫੇ ਉੱਦਾਂ ਹੀ ਚੜ੍ਹੇ ਪਏ ਆ, ਜਮਾਂ ਹੀ ਨਵਾਂ ਟਰੈਕਟਰ ਹੈ। ਕਈ ਵਾਰ ਟਰੈਕਟਰ ਦੇ ਕੱਲ੍ਹ ਵੀ ਇੱਕ ਵੀਰ ਆਏ ਸੀ, ਥੋੜ੍ਹਾ ਬਹੁਤਾ ਬਸ ਪੈਸਿਆਂ ਕਰਕੇ ਸੌਦਾ ਰਹਿ ਗਿਆ ਟਰੈਕਟਰ ਦਾ। ਬਾਕੀ ਚਲੋ ਕੁਛ ਥੋੜ੍ਹਾ ਜਿਹਾ ਇਹ ਜਿਹੜੇ ਦਿਨ ਚੱਲ ਰਹੇ ਨੇ ਬਾਈ, ਥੋੜ੍ਹਾ ਜਿਹਾ ਗਾਹਕ ਵੀ ਘੱਟ ਹੈ, ਕਿਉਂਕਿ ਜ਼ਿਆਦਾਤਰ ਹਜੇ ਬੰਦਾ ਜ਼ਿਮੀਂਦਾਰ ਕੰਮ 'ਚ ਵੜਿਆ ਹੋਇਆ। 5-10 ਦਿਨ ਤੱਕ ਥੋੜ੍ਹਾ ਜਿਹਾ ਕੰਮ ਵਧੀਆ ਚੱਲ ਪੈਣਾ। ਠੀਕ ਹੈ ਜੀ। ਬਾਕੀ ਹੋਰ ਟਰੈਕਟਰ ਖੜ੍ਹੇ ਨੇ ਬਾਈ ਸੈਕਿੰਡ ਹੈਂਡ ਪੁਰਾਣੇ, ਉਹ ਤੁਹਾਡੇ ਸਾਹਮਣੇ ਖੜ੍ਹੇ ਨੇ। ਜੋਤ ਬਾਈ ਲੱਗ ਗਿਆ ਟਰੈਕਟਰ ਅੰਦਰ ਲਾਉਣ। ਠੀਕ ਹੈ ਨੀ। ਕਿਸੇ ਨੇ ਕੋਈ ਟਰੈਕਟਰ ਪੁਰਾਣਾ ਲੈਣਾ ਹੋਵੇ ਤਾਂ ਉਹ ਵੀ ਦੇਖ ਲਿਓ ਬਾਈ ਆ ਕੇ, ਹਰੇਕ ਤਰ੍ਹਾਂ ਦਾ ਟਰੈਕਟਰ ਮਿਲ ਜਾਂਦਾ ਉਰੇ। ਠੀਕ ਹੈ ਜੀ। ਲੱਖ ਰੁਪਏ ਤੋਂ ਲੈ ਕੇ 7-8 ਲੱਖ ਤੱਕ ਦਾ ਟਰੈਕਟਰ ਖੜ੍ਹਾ ਬਾਈ ਆਪਣੇ ਕੋਲ। ਠੀਕ ਹੈ ਜੀ। ਉਰੇ ਆ ਕੇ ਦੇਖ ਲਿਓ। ਜੇ ਕਿਸੇ ਵੀਰ ਨੇ ਕੋਈ ਟਰੈਕਟਰ ਵੇਚਣਾ ਹੁੰਦਾ ਤਾਂ ਉਹ ਵੀ ਜ਼ਰੂਰ ਕੰਟੈਕਟ ਕਰਿਆ ਕਰੋ। ਠੀਕ ਹੈ ਜੀ। ਆਪਣੇ ਟਰੈਕਟਰ ਦੀਆਂ ਫੋਟੋਆਂ, ਵੀਡੀਓ, ਰੇਟ ਦੱਸ ਦਿਆ ਕਰੋ ਵੀ ਇੰਨਾ ਰੇਟ ਹੈ ਜੀ। ਬਾਕੀ ਤਾਂ ਚਲੋ ਮੌਕੇ 'ਤੇ ਹੋ ਜਾਂਦਾ ਵੱਧ ਘੱਟ। ਠੀਕ ਹੈ ਜੀ। ਅਤੇ ਬਾਕੀ ਚਲੋ ਠੀਕ ਹੈ ਜੀ ਬਾਈ, ਵੀਡੀਓ ਵੀ ਕਾਫੀ ਲੰਬੀ ਬਣ ਗਈ ਅਤੇ ਅੱਜ ਦੇ ਵਲੋਗ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਅਤੇ ਆਪਣੇ YouTube channel Jaggumahal ਨੂੰ ਕਰ ਦਿਓ ਸਬਸਕ੍ਰਾਈਬ। ਅਤੇ ਮਿਲਦੇ ਹਾਂ ਤੁਹਾਨੂੰ ਆਪਾਂ ਕਿਸੇ ਹੋਰ ਨਵੇਂ ਵੀਡੀਓ ਦੇ ਵਿੱਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।